ਅੱਜ ਇੱਕ ਬੜੀ ਮੰਦਭਾਗੀ ਤੇ ਜਿਹੜੀ ਦਿਲ ਨੂੰ ਦੁਖੀ ਕਰਨ ਵਾਲੀ ਘਟਨਾ ਆ, ਉਹ ਕਾਲੀ ਮਾਤਾ ਮੰਦਿਰ 'ਚ ਹੋ ਚੱਲੀ ਸੀ, ਪਰ ਪੁਲਿਸ ਪ੍ਰਸ਼ਾਸਨ ਦੇ ਟਾਈਮਲੀ ਇੰਟਰਵੈਂਸ਼ਨ ਨਾਲ ਤੇ ਪ੍ਰੌਮਪਟ ਰਿਸਪੌਂਸ ਨਾਲ ਉਸ ਘਟਨਾ ਨੂੰ ਅੰਜਾਮ ਦੇਣ ਤੋਂ ਰੋਕਿਆ ਜਾ ਸਕਿਆ। ਜੀ। ਮਨਦੀਪ ਨਾਮ ਦਾ ਇੱਕ ਵਿਅਕਤੀ, ਜਿਹੜਾ ਕਿ ਮੈਡੀਕਲ ਕਾਲਜ ਪਟਿਆਲਾ ਦੇ ਬੈਕ ਸਾਈਡ ਦਾ ਰਹਿਣ ਵਾਲਾ ਹੈ, ਉਹ ਇੱਥੇ ਮੱਥਾ ਟੇਕਣ ਆਇਆ ਸੀ। ਮੱਥਾ ਟੇਕਣ ਤੋਂ ਬਾਅਦ ਉਹਨੇ ਮੂਰਤੀ ਦੇ ਮਾਤਾ ਦੀ ਮੂਰਤੀ ਦੇ ਕੋਲੇ ਜਾਣ ਦੀ ਕੋਸ਼ਿਸ਼ ਕੀਤੀ ਤੇ ਇਮੀਡੀਏਟਲੀ ਉਹਨੂੰ ਮੌਕੇ ਤੋਂ ਹੀ S P city, D S P city one, S H O ਸਾਹਿਬਾਨ ਸਾਰੇ ਇੱਥੇ ਪਹੁੰਚੇ, ਮੈਂ ਆਪ ਇੱਥੇ ਪਹੁੰਚਿਆ ਤੇ ਉਸ ਇਨਸਾਨ ਨੂੰ ਮੌਕੇ ਤੋਂ ਹੀ ਅਸੀਂ ਰਾਉਂਡ ਅਪ ਕਰ ਲਿਆ ਹੈ। ਅਸੀਂ ਬਣਦੀ ਧਾਰਾਵਾਂ ਦੇ ਤਹਿਤ ਮੁਕੱਦਮਾ ਦਰਜ ਕਰਕੇ ਤੇ ਬੜੀ ਡੂੰਘਾਈ ਨਾਲ ਤੇ ਬੜੀ ਸੰਜੀਦਗੀ ਨਾਲ, ਬੜੀ ਬਰੀਕੀ ਨਾਲ ਇਸ ਪੂਰੇ ਮਾਮਲੇ ਦੀ ਜਾਂਚ ਕਰਾਂਗੇ ਐਂਡ ਅਸੀਂ ਇਸ ਮਾਮਲੇ ਦੀ ਤਹਿ ਤੱਕ ਜਾਵਾਂਗੇ ਐਂਡ ਅਸੀਂ ਇਨਸ਼ੋਰ ਕਰਾਂਗੇ ਕਿ ਸਖਤ ਤੋਂ ਸਖਤ ਕਾਰਵਾਈ ਜਿਹੜੀ ਆ ਉਹ ਹੋਵੇ।
Sir, crime ਦੀ।